ਟਾਈਮ ਹੋ ਗਿਆ 9 ਦਾ। ਆਹ ਫਿਰਦੇ ਆ kabooter. ਕੱਟਿਆ ਤਾਂ ਨਹੀਂ ਗਿਆ ਕੋਈ ਓਏ? ਹੈਂ? ਹਜੇ ਕੋਈ ਨਹੀਂ ਕੱਟਿਆ ਗਿਆ। ਆਹ ਹੁੰਦੀ ਆ ਬਈ ਡਾਰ ਦੀ ਡਾਰ ਸਾਰੀ, ਜੇ ਤੁਹਾਨੂੰ ਦਿਸ ਜੇ। ਆਹ ਆ ਗਈ ਇਹ ਜਮਾ ਉੱਤੇ ਆ ਕੇ ਦਿਸੂ ਮਿੱਤਰੋ। ਆ ਜਾਂਦੀ ਆ ਡਾਰ, ਆਹ ਦੇਖ ਲਓ, ਆ ਜਾਂਦੇ। ਠੀਕ ਹੈ, ਅੱਜ ਛੱਡੀ ਸੀ ਆਪਾਂ ਲੱਲੂਆਣੇ, ਤੇ ਜਿਹੜੀ ਸਾਂਭ ਵਾਲੀ ਸੀ ਵੀਡੀਓ ਉਹ ਵੀ ਇਹਦੇ ਨਾਲ ਹੀ ਕਨੈਕਟ ਕਰ ਦਾਂਗੇ ਬਾਈ। ਠੀਕ ਆ, ਵਿੱਚ ਹੀ ਪਾ ਦਾਂਗੇ ਤੇ ਦੇਖ ਲਿਓ। ਆਹ ਫਿਰਦੀ ਆ ਬਈ ਸਾਰੀਆਂ ਡਾਰਾਂ। kabooter ਉੱਡੇ ਨੇ ਇੱਥੇ 70 ਦੇ ਨੇੜੇ, 67 67। ਠੀਕ ਆ, ਦੋ ਵਿੱਚੋਂ ਕੱਟੇ ਗਏ, ਐਂਟਰੀਆਂ ਨਹੀਂ ਆਈਆਂ ਸੀ। 65 kabooter ਫਿਰਦੇ ਨੇ ਬਈ। ਬਾਕੀ ਗਾਂਹ ਪਤਾ ਲੱਗ ਜੂਗਾ ਨਾ ਕਦੇ ਕਦੋਂ ਤੇ ਕਿੰਨੇ ਵਜੇ ਕੀ ਹੁੰਦਾ। ਸਾਰੀ ਅਪਡੇਟ ਦਿੰਦੇ ਰਹਾਂਗੇ। ਠੀਕ ਹੈ, ਤੇ ਬਣੇ ਰਹੋ ਵੀਡੀਓ ਨਾਲ। ਆ ਜਾਂਦਾ ਇੱਕ ਬਈ।
ਆਹੋ, ਅੱਖ ਦੇ ਆਏ ਨੇ, ਕਾਲੇ ਦੇ ਆਏ ਨੇ ਆਪਣੇ। ਇੱਕ ਤਾਂ ਪੈਲੀ ਘੰਟੇ ਗੁਲਾਬੀ ਇੱਕ ਹਰੀ ਤੇ ਲਾਲ, ਲਾਲ ਪੀਲੀ, ਲਾਲ ਬਾਦਲ, ਇੱਕ ਬਾਦਲ ਤੇ।
ਨਾ ਨਾ, ਟੀਫਨ ਨੇ। ਉਹ ਟਾਈਮ ਹੋ ਗਿਆ ਵੀਰੇ 12 ਦਾ, ਜਿਹੜੇ ਕਬੂਤਰਾਂ ਦੇ ਹੁਣ ਟਾਈਮ ਲੱਗਣਾ ਨਾ, ਟਾਈਮ ਸੁਣ ਲਓ।
ਬਈ 12 ਤੋਂ 12:30 ਜਿਹੜੇ ਕਬੂਤਰਾਂ ਦੇ ਟਾਈਮ ਲੱਗੂਗਾ, ਹੈਪੀ ਪੀਖੀ, ਬਿੱਟੂ ਗੇਲੇ, ਸੰਦੀਪ ਰਿਉਂਦ, ਖੁਸ਼ੀ ਸਹਾਰਨਾ, ਬਰਾੜ ਸੱਦਾ ਸਿੰਘ ਵਾਲਾ, ਸੱਦਾ ਸਿੰਘ। ਇਹ ਪੰਜ ਕਬੂਤਰਾਂ ਦੇ ਬਈ 12 ਤੋਂ 12:30 ਟਾਈਮ ਹੈ। ਬਈ ਗਰੁੱਪ 'ਚ ਕੋਈ ਰਿਕਾਰਡਿੰਗ ਨਾ ਪਾਵੇ, ਸਾਡਾ ਆਹ kabooter ਫਿਰਦਾ। ਅਸੀਂ ਪਾਲੀ ਦੇ ਘਰੇ ਆ ਬਈ, ਉੱਥੇ ਆ ਜਾਓ। ਜਿੱਥੇ ਰੋਟੀ ਖਵਾਈ ਸੀ ਉਹਦੇ ਨਾਲ ਹੀ ਆ ਪਾਲੀ ਦਾ ਚਵਾਰਾ। ਬਈ ਗਰੁੱਪ 'ਚ ਕੋਈ ਰਿਕਾਰਡਿੰਗ।
ਤੇ ਆਹ ਦੇਖ ਲਓ ਮਿੱਤਰੋ, ਆਹ ਫਿਰਦੇ ਨੇ ਜਾਨਵਰ ਬਈ, ਆ ਜਾਂਦੇ। ਕੁਛ ਕੁ ਉੱਚੇ ਨੇ, ਕੁਛ ਕੁ ਨੀਵੇਂ ਫਿਰਦੇ ਨੇ। ਤੇ ਬਾਕੀ ਅੱਗੇ ਸਾਰੀ ਸ਼ੇਅਰ ਕਰਾਂਗੇ ਤੁਹਾਨੂੰ ਕਿੰਨੇ ਵਜੇ ਤੱਕ ਕੀ ਗੱਲਬਾਤ ਆ। ਬਾਕੀ ਆ ਬੈਠੇ ਨੇ, ਆ ਵਧੀਆ ਥਾਂ ਹੈ ਬਾਈ ਬੈਠਣ ਨੂੰ, ਠੀਕ ਆ, ਨਜ਼ਾਰੇ ਵਾਲੀ ਥਾਂ ਹੈ। ਬਾਕੀ ਕਰਾਂਗੇ ਅੱਗੇ ਗੱਲਬਾਤ, ਠੀਕ ਆ। ਆ ਖੜੇ ਨੇ ਬਾਈ ਹੋਰੀ, ਦੇਖੀ ਜਾਂਦੇ ਨੇ ਜਾਨਵਰ ਵੀ ਕਿੱਥੇ ਆ, ਕਿੱਥੇ ਆ, ਠੀਕ ਆ। ਤੇ ਫੇਰ ਕਰਦੇ ਆ ਬਾਤ। 12:30 ਦਾ ਟਾਈਮ ਹੋ ਗਿਆ ਤੇ ਆ ਬੈਠੇ ਬਾਈ ਮੋਰ ਪਿੰਡ ਲੱਲੂਆਣੇ।
ਆ ਤਾਂ ਰੇੜੀ ਦੀ ਟਾਟਾ ਦੀ ਮੁਖਿਆ ਦੀ ਮੱਤੀ।
ਕੱਲ ਉੱਥੇ ਕੀ ਬਣਿਆ ਭਾਗੂ?
ਤਿੰਨ ਕਬੂਤਰਾਂ ਦੇ
ਆ ਫਿਰਦੇ ਨੇ ਬਾਈ ਜਾਨਵਰ
ਨਵੀਂ ਸਕੂਟਰੀ ਲੈ ਜਿਹੜੀ ਜਿੱਤੀ ਆ। ਕਹਿੰਦਾ ਗੇਰ
ਤੇ ਆ ਕਰੀ ਜਾਂਦੇ ਗੱਲਾਂ ਬਾਤਾਂ ਬਾਈ ਮੋਰ ਨਾਲ।
ਚੱਲ ਆ ਵੀ
ਬਾਹਮਣ ਵਾਲੇ ਪਲਾਟ।
ਨਹੀਂ ਦੇਖਾ ਇੱਥੇ ਮੁੰਡਿਆ ਸੇਵਾ
ਨਾ ਬਾਬਾ, ਸੇਵਾ ਸਾਰਿਆਂ ਦੀ ਰੱਖਾਂਗੇ ਅਸੀਂ।
ਮੈਂ ਕਰੇ ਉੱਧਰ ਦੇ ਰਿਸ਼ਤੇ, ਹਾਂਜੀ, ਮੈਂ ਕਰਿਆ ਸੀ ਫੋਨ, ਕਰਿਆ ਸੀ, ਉਹ ਕਹਿੰਦਾ ਇੱਥੇ ਛੱਡੇ ਹੋਇਆ ਦੋ ਤੇਰਾ ਰੱਖੀ ਮੈਂ
ਆ ਜਾਂਦੇ ਆ ਬਾਈ ਜਾਨਵਰ, ਟੁੱਟਵੇਂ ਫਿਰਦੇ ਨੇ ਬਾਈ। ਆ ਜਾਂਦੇ ਆ, ਦੇਖ ਲਓ। ਟਾਈਮ ਹੋ ਰਿਹਾ 1 ਦਾ, ਲੱਗ ਰਿਹਾ ਕਈ ਕੁ ਲਮਕਣ। ਦੇਖਦੇ ਆ ਕੀ ਬਣਦਾ, ਸਾਰਾ ਤੁਹਾਡੇ ਨਾਲ ਕਰਾਂਗੇ ਸ਼ੇਅਰ, ਬਣੇ ਰਹੋ।
ਬਾਹਲੀ ਦਾ ਵੀ ਸੀ ਗੇਟਾਂ ਤੋਂ ਇੱਕ ਦਿਨ ਪਹਿਲਾਂ ਫਾਵੜੀ ਪਾ ਉਹਦੇ ਰਾਤ ਨੂੰ ਫਾਵੜੀ ਕੋਠੀ ਤੋਂ ਡਿੱਗੀ ਹੋਈ ਚੱਕੀ ਆ ਰਾਤ ਨੂੰ। ਤੇ ਦੂਜੀ ਤੋਂ ਗੁਆਂਢੀ ਨੇ, ਮੈਂ ਤਾਂ ਹੈ ਨਹੀਂ ਸੀ, ਬਾਜੀ ਤੇ ਗਿਆ ਸੀਗਾ।
ਟਾਈਮ ਹੋ ਗਿਆ 1 ਦਾ। ਠੀਕ ਹੈ।
ਆਈ ਹਾਂ,
ਤੇ ਆ ਬਾਈ
ਮੈਂ ਔਲਖੀ ਬਾਜੀ ਤੇ ਲੱਗ ਗਿਆ।
ਵਿੱਕੀ ਕੋਲੇ ਬੈਠੇ ਆ ਲੱਲੂਆਂ।
ਉਹ ਵੀ ਭੈਣ ਦਾ ਯਾਰ ਇੰਨਾ ਉੱਠਿਆ ਰਾਤ ਨੂੰ
ਬਾਈ ਮੋਰ ਪਿਆ, ਬਾਈ ਵਿੱਕੀ ਬੈਠਾ ਆ, ਸਾਡੇ ਬੁਢਲਾਡੇ ਵਾਲੇ ਕੈਮਰਾਮੈਨ,
ਢੋਲੜੀ ਪਾ ਕੇ ਬੜਾ ਅੱਡਾ ਵਾ
ਹਾਂ ਠਰਕੀ ਜੇਠ ਵਾਲੇ ਆ ਭਾਈ ਹੁਣੀ, ਇਹ ਚਕੇਰੀਆਂ ਵਾਲੇ। ਲੈ ਬਾਕੀ ਅਪਡੇਟ ਦੇਵਾਂਗੇ ਮਿੱਤਰੋ। ਕਬੂਤਰ ਫਿਰਦੇ ਉੱਚੀ, ਫਿਲਹਾਲ ਤਾਂ ਕੋਈ ਦੀਂਦਾ ਨਹੀਂ, ਆਉਣ ਦੋ ਤੇ ਫਿਰ ਦੇਖਦੇ ਆ, ਫਿਰ ਦੱਸਾਂਗੇ ਕਿੰਨੇ ਵਜੇ ਦਾ ਕੱਟਾ ਕੱਟੀ ਆ। ਹੋਇਆ 2 ਦਾ ਤੇ ਕਬੂਤਰ ਬਈ ਲਾਗੇ ਡਿੱਗਣ, 4-5 ਦਾ ਕੱਟੇ ਗਏ।
ਕਬੂਤਰ ਦੇਖਿਆ ਕਹਿੰਦੇ ਚੱਲ ਮਾਰੇ ਬਾਈ।
ਤੇ ਇੱਕ ਬਈ ਹੁਣ ਕਬੂਤਰ ਸਿੱਧਾ ਹੀ ਗਿਆ ਝੰਡੀਆਂ ਤੇ, ਥੱਲੇ ਝੰਡੀਆਂ ਲੱਗੀਆਂ ਹੋਈਆਂ ਨੇ ਤੇ ਉਹ ਫਿਰਦੇ ਆ 4-5 ਹੋਰ ਉੱਤੇ ਉਹਦੇ।
ਨਾ ਨਾ, ਆਪਣੇ ਵਾਲਾ ਤਾਂ
ਉਹਦਾ ਲਾਲ ਟੂਸਾ ਕਾਲੀ ਪੂਛ ਹੈ।
ਆ ਦੇਖੋ ਆ ਜਾਂਦੇ ਉੱਤੇ,
ਤੇਰਾ ਤਾਂ ਉਹ ਨਹੀਂ ਆਂਦੇ ਕਬੂਤਰ ਜਾਂਦੇ ਵਾਲਾ।
ਉਹਦੇ ਨਾਲ ਤਾਂ ਉਹ ਫਿਰਦਾ ਪਿੱਛੇ ਜੇ।
ਠੀਕ ਆ। ਆ ਦੇਖੋ ਆਹ ਸਾਰੇ ਨੀਵੇਂ ਆ ਰਹੇ ਨੇ ਹੁਣ ਕਬੂਤਰ। ਇਹ ਆ ਦੇਖੋ ਆ ਜਾਂਦੇ ਜੀ, ਠੀਕ ਆ। ਹਾਂ, ਇਹਦੇ ਵੀ ਸੈੱਲ ਡਾਊਨ ਨੇ ਤੇ ਆ ਲਾਲ ਫੱਟੀਆਂ ਵਾਲੇ ਦੀ ਵੀ ਡਾਊਨ ਨੇ, ਠੀਕ ਆ। ਆ ਫਿਰਦੇ ਨੇ ਜੀ ਸਾਰੇ, ਠੀਕ ਆ। ਆ ਗਏ ਸਾਰੇ। ਹਾਂ, ਕੁਛ ਨਹੀਂ ਜੀ ਉੱਤੇ ਜਿਹੜੇ, ਬਾਕੀ ਸਭ ਆ ਗਏ ਥੱਲੇ। ਤੇ ਆਪਣੇ ਵਾਲੀ ਵਧੀਆ ਫਿਰਦੀ ਆ, ਉੱਚੀ ਫਿਰਦੀ ਆ ਬਈ, ਹਜੇ ਤੱਕ ਤਾਂ ਅਧਿਕਾਰੀ ਤੋਂ ਥੱਲੇ ਆਈ ਨਹੀਂ, ਠੀਕ ਆ। 2 ਦਾ ਟਾਈਮ ਹੋ ਗਿਆ ਤੇ ਉਹ ਫਿਰਦੀ ਆ, ਉੱਚੀ ਵੀ ਫਿਰਦੀ ਆ,
ਉਹ ਉੱਠ ਖੜਾ ਕਬੂਤਰ।
ਠੀਕ ਹੈ ਜੀ। ਪੰਜ ਤਰ੍ਹਾਂ ਟਾਈਮ ਲੱਗਿਆ।
ਬਾਈ ਸਾਨੂੰ ਪੰਜ ਕਬੂਤਰ ਨਹੀਂ ਦੇਖੇ, 2:15 ਤੋਂ ਟਾਈਮ ਸਟਾਰਟ ਹੈ ਇਹਨਾਂ ਤੇ। ਮੋਟੂ ਫਰਮਾਈ, ਲਖਵਿੰਦਰ ਫਰਮਾਈ, ਵੀਰਾ ਕੋਟੜਾ, ਨੀਟਾ ਕੋਟਲੀ ਤੇ ਬੱਬੂ ਕੌਰਿਆਣਾ।
ਇਹ ਕਬੂਤਰ ਨੇ ਬਾਈ 2:11 ਹੋ ਗਏ ਤੇ 2:15 ਤੱਕ ਇਹਨਾਂ ਦੇ ਟਾਈਮ ਲੱਗਣਾ, ਠੀਕ ਹੈ। ਬਾਕੀ ਜਾਨਵਰ ਆ ਫਿਰਦੇ ਨੇ ਬਾਈ, ਥੋੜ੍ਹੇ ਧੁੱਪ ਸੂਰਜ ਕਰਕੇ ਨਾ ਤੁਹਾਨੂੰ ਘੱਟ ਦੇਣਗੇ, ਆ ਫਿਰਦੇ ਨੇ। ਹਾਂਜੀ ਲੈ ਮਿੱਤਰੋ, ਟਾਈਮ ਹੋ ਗਿਆ ਵੀਰੇ 3 ਦਾ, ਠੀਕ ਹੈ। ਲਾਲ ਬਗਲ ਕਾਲੀ ਪੂਛ ਕਬੂਤਰੀ ਬਾਈ ਛੱਪੜ ਚੋਂ ਪਾਣੀ ਪੀ ਕੇ ਉੱਡ ਗਈ। ਕੀ ਨਾਮ ਤੇ ਸੀ ਓਏ?
ਮੋਰ।
ਤੇ ਬਾਈ ਮੋਰ ਕੇ ਘਰੋਂ ਸੀ ਕਬੂਤਰੀ, ਠੀਕ ਹੈ। ਇੱਕ ਸਵੇਰੇ ਚੱਲਿਆ ਨਹੀਂ ਹੈਗਾ, ਦੋ ਵਾਰੀ ਓਹਲਾ ਦਿੱਤਾ, ਪਤਾ ਨਹੀਂ ਫਾਲਟ ਪੈ ਗਿਆ ਭਾਈ, ਦੋਵੇਂ ਵਾਰੀ ਨਿੰਮ 'ਚ ਵੜ ਗਿਆ। ਤੇ ਕਬੂਤਰ ਕਈ ਕੱਟੇ ਗਏ ਬਈ, ਬਾਕੀ ਸਾਰੇ ਹੁਣ ਨੀਵੀਂ ਆ ਰਹੇ ਆ, ਪੱਧਰ ਆਈ ਜਾਂਦੇ ਆ। ਤੇ ਦੇਖਦੇ ਆ ਹੁਣ ਕੀ ਬਣਦਾ। ਹੁਣ ਤੱਕ ਕਿੰਨੇ ਕੱਟੇ ਗਏ ਹੁਣ ਤੇਰੇ ਹਿਸਾਬ ਨਾਲ? 15-20 ਦੇ ਨੇੜੇ ਤਾਂ ਗਏ ਹੋਣਗੇ, 15-20 ਦੇ ਨੇੜੇ ਬਈ ਕੱਟੇ ਗਏ, ਕਿਉਂਕਿ ਚੰਗੀ ਤਰ੍ਹਾਂ ਰਿਕਾਰਡਿੰਗ ਨਹੀਂ ਕੋਈ ਆਈ ਸਾਨੂੰ, ਹਨਾ, ਸਮਝ 'ਚ ਨਹੀਂ ਆਈ। ਬਾਕੀ ਤੁਹਾਨੂੰ ਜਿੰਨੀਆਂ ਕੁ ਰਿਕਾਰਡਿੰਗਾਂ ਹੈਗੀਆਂ ਸੀ ਵਿੱਚ ਤੁਹਾਨੂੰ ਮੈਂ ਪਾਤੀਆਂ ਵੀਡੀਓ ਦੇ, ਤੇ ਦੇਖ ਲਿਓ ਬਈ। ਤੇ ਦੇਖਦੇ ਹਾਂ ਕੀ ਬਣਦਾ ਅੱਜ, ਠੀਕ ਹੈ। ਗਰਮੀ ਪੂਰੀ, ਟੈਂਪਰੇਚਰ ਬਈ 42 ਦਾ, ਹਵਾ ਹੁਵਾ ਕੁਛ ਨਹੀਂ ਹੈਗੀ, ਜਮਾ ਸਾਫ ਅੱਜ ਮੌਸਮ ਪੂਰਾ ਐਨ ਗੁੰਮ ਵਾਲਾ, ਠੀਕ ਹੈ। ਤੇ ਕਬੂਤਰ ਆ ਵੀ ਆ ਗਿਆ ਇੱਕ, ਠੀਕ ਆ। ਅੱਧੀ ਕਾਲੀ ਝਾਲਰ ਸੱਜੇ ਪਾਸੇ ਤੇ ਲਾਲ ਟੌਰੀ, ਦੋਵੇਂ ਕਾਲੀਆਂ ਝਾਲਰਾਂ ਅੱਧੀ ਅੱਧੀਆਂ, ਹਨਾ। ਹਾਂ, ਇਹਦੇ ਵੀ ਪਲੈਂਜਰ ਭਾਈ ਟੁੱਟ ਗਏ, ਸ਼ੌਕਰ ਖੁੱਲ ਗਿਆ ਇੱਕ, ਇੱਕ ਰਹਿ ਗਿਆ। ਬਾਕੀ ਦੇਖਦੇ ਆ ਬਾਈ ਕੀ ਬਣਦਾ ਤੇ ਗਾਂਹ ਕਰਾਂਗੇ ਗੱਲਬਾਤ। ਸ਼ਾਮਲ ਕਬੂਤਰ ਸੁਣ ਲਓ।
ਸਾਡੇ ਕੋਲੇ ਬਾਈ ਸ਼ਾਮਲ ਕਬੂਤਰ ਸੁਣ ਲਓ ਜਿਹੜੇ 18 ਹੋਇਆ। ਅੰਮ੍ਰਿਤ ਫਰਮਾਹੀ, ਬਿੰਦਰ ਰੋੜੀ, ਗੋਰੀ ਝੰਡੂਕੇ, ਜਾਦੀ ਮਾਨਸਾ, ਕਰਨ ਚਕੇਰੀਆਂ, ਮਾਪਰੀ ਬੱਪੀਆਣਾ, ਜੱਸੀ ਬੱਪੀਆਣਾ, ਮੋਟੂ ਫਰਮਾਈ, ਬਬਲੂ ਬਾਹਮਣ ਵਾਲਾ, ਗੁਰਪ੍ਰੀਤ ਬਾਹਮਣ ਵਾਲਾ, ਵੀਰਾ ਕੋਟੜਾ, ਸਤਪਾਲ ਘੁੰਮਣ, ਵੀਰਵਲ ਕੋਟਲੀ, ਜੀਵਨ ਕਲਹਿਰੀ, ਬੱਬੂ ਕੌਰਿਆਣਾ, ਨਿੰਦੂ ਬੁਢਲਾਡਾ, ਜੱਸੀ ਬੱਪੀਆਣਾ ਤੇ ਮਨਦੀਪ ਮਹਾਰਾਜ ਬਾਈ। ਬਾਈ 4-10।
ਇਹ ਕਬੂਤਰ ਬਾਈ ਸ਼ਾਮਲ ਨੇ ਤੇ ਆਪਣੀ ਬਾਈ ਚਾਰ ਵਾਲੇ ਟਾਈਮ 'ਚ ਕੱਟੀ ਗਈ ਬਾਈ, ਠੀਕ ਆ। ਉੱਚੀ ਖੜੀ ਸੀ ਤੇ ਉੱਤੋਂ ਹੀ ਤੁਰ ਗਈ ਉਹ। ਇਹ ਅੱਜ ਆਪਾਂ ਸਾਂਭੀ ਸੀ ਬਾਈ, ਤੇ ਕੱਲ੍ਹ ਨੂੰ ਆਪਾਂ ਦੋ ਹੋਰ ਸਾਂਭੀ ਜਾਂਦੇ, ਕੱਲ੍ਹ ਨੂੰ ਛੱਡਣੇ ਆ, ਠੀਕ ਆ, ਘਰੋਂ। ਤੇ ਕਬੂਤਰ ਰਹਿ ਗਏ ਬਾਈ ਸਾਰੇ 15 ਕੁ ਬਸ। ਬਾਕੀ ਆਹ ਦੇਖੋ ਪੜਕ ਪੜਕ ਆਈ ਜਾਂਦੇ ਨੇ ਸਾਰੇ। ਓਏ ਆਹ ਦੇਖੋ ਸਾਰੇ ਕਬੂਤਰ ਨਾ, ਹਾਂ ਜਮਾ ਮੰਦੇ ਹੋਈ ਜਾਂਦੇ ਨੇ। ਆਹ ਦੇਖੋ, ਆਹ ਦੇਖੋ,
ਕਾਲੇ ਪਿੱਛੇ ਨੇ ਲਾਲ ਕਰ।
ਆ ਬਾਈ 6 ਕਬੂਤਰ ਸਹੀ ਹੋਏ ਨੇ, ਟਾਈਮ ਹੈ 5 ਦਾ।
ਜਿਹੜੇ 6 ਕਬੂਤਰ ਸਾਡੇ ਕੋਲ ਸਹੀ ਹੋਏ ਆ, ਅੰਮ੍ਰਿਤ ਫਰਮਾਹੀ, ਜੱਸੀ ਬੱਪੀਆਣਾ, ਮਨਦੀਪ ਮਹਾਰਾਜ, ਸੰਦੀਪ ਫੌਜੀ ਭਾਵਾ, ਹੈਪੀ ਰਿਉਂਦ, ਵੀਰਵਾਲ ਕੋਟਲੀ।
ਅੱਗੇ ਕਰ, ਚੱਲੀ ਜਾਂਦੇ ਅਗਲੀਆਂ।
ਜਿਹੜੇ 6 ਕਬੂਤਰ ਸਾਡੇ ਕੋਲ ਸਹੀ ਹੋਏ ਆ, ਅੰਮ੍ਰਿਤ ਫਰਮਾਹੀ, ਜੱਸੀ ਬੱਪੀਆਣਾ, ਮਨਦੀਪ ਮਹਾਰਾਜ, ਸੰਦੀਪ ਫੌਜੀ ਭਾਵਾ, ਹੈਪੀ ਰਿਉਂਦ, ਵੀਰਵਾਲ ਕੋਟਲੀ।
ਆਹ ਸੁਣ ਬਾਈ।
5 ਵਜੇ ਤੋਂ ਟਾਈਮ ਹੈਗਾ, 5 ਤੋਂ 5:30। ਮਾਬਰੀ ਬੱਪੀਆਣਾ ਬਾਈ, ਕਬੂਤਰ ਨੂੰ 5 ਮਿੰਟ ਨੇ। ਬਬਲੂ ਬਾਹਮਣ ਵਾਲਾ ਬਾਈ, ਕਬੂਤਰ ਕੱਟਿਆ ਗਿਆ। ਨਿੰਦੂ ਬਲਾਡਾ ਬਾਈ, ਕਬੂਤਰ ਸਹੀ ਹੋ ਗਿਆ। ਆਜੋ ਆਜੋ। ਇੱਕ ਬਾਈ ਨੀਵਾ ਆਉਂਦਾ ਕਬੂਤਰ ਹੁਣ ਕਿਸੇ ਦਾ ਨਹੀਂ ਸ਼ਾਮਲ ਹੋਊਗਾ, ਇੱਕੋ ਹੀ ਨਾ ਹੈਪੀ ਤੇ ਸੰਦੀਪ ਦਾ। ਬਾਈ 5:10 ਤੋਂ ਦੋ ਕਬੂਤਰਾਂ ਦੇ ਹੋਰ ਟਾਈਮ ਲੱਗਦਾ, ਅੰਮ੍ਰਿਤ ਫਰਮਾਹੀ ਤੇ ਨਿੰਦੂ ਬਲਾਡਾ, ਜਿਨ੍ਹਾਂ ਚੋਂ ਚਾਰ ਦੀ ਬਾਜੀ ਵੀਰੇ, ਜੱਸੀ ਬੱਪੀ ਵਾਲਾ, ਮਨਦੀਪ ਮਹਾਰਾਜ, ਹੈਪੀ ਰਿਓਨ ਤੇ ਵੀਰਵਾਲ ਕੋਟਲੀ, ਸੰਦੀਪ ਫੌਜੀ ਭਾਵਾ ਬਾਈ। ਇਹ ਪੰਜਵਾਂ ਕਬੂਤਰ ਬਾਈ, ਇਹਦੀ ਬਾਜੀ ਕਿਸੇ ਨਾਲ ਨਹੀਂ ਹੋਈ।
ਲੈ ਬਾਈ 4 ਕਬੂਤਰ ਨੇ, ਠੀਕ ਆ, ਜਿਨ੍ਹਾਂ ਦੀ ਬਾਜੀ ਸਾਂਝੀ ਹੋ ਗਈ ਤੇ ਇੱਕ ਬਾਹਰ ਹੈ, ਠੀਕ ਆ, ਫੌਜੀ ਦਾ। ਤੇ 7 ਕਬੂਤਰ ਨੇ, 2 ਤੇ ਟਾਈਮ ਹੈ ਬਾਈ, ਦੇਖਦੇ ਆ ਕੀ ਬਣਦਾ। ਤੇ ਇੱਕ ਆਹ ਆਉਂਦਾ ਬਾਈ ਛੱਪੜ ਤੇ, ਠੀਕ ਆ, ਇੱਧਰ ਛੱਪੜ ਆ, ਆਉਂਦਾ ਬਾਈ ਛੱਪੜ ਤੇ ਇਹ ਵਾਰੀ ਵਾਰੀ। ਬਾਕੀ ਤੁਹਾਨੂੰ ਅਪਡੇਟ ਦੇਵਾਂਗੇ ਬਾਈ। ਪਹਿਲੀ ਗੱਲ ਤਾਂ ਸਾਂਝੀ ਹੋ ਹੀ ਗਈ ਬਸ ਹੁਣ ਤੇ ਨਿਬੜੀ ਜਾਣੀ ਆ ਹਨਾ। ਮਿੱਤਰੋ 5:30 ਬਾਜੀ ਨਿਬੜ ਗਈ ਬਾਈ, 4 ਚ ਸਾਂਝੀ ਹੋ ਗਈ ਸੀ, ਠੀਕ ਹੈ। ਤੇ ਪਹਿਲਾ ਨੰਬਰ ਬਣਾਇਆ ਬਾਈ ਹੈਪੀ ਰਿਉਂਦ ਨੇ, ਤੇ ਇਹ ਹੈਗਾ ਬਾਈ ਮੋਟੇ ਲੱਲੂ ਆਣੇ ਵਾਲੇ ਦਾ ਚੇਲਾ। ਤੇ ਬਾਜੀ ਗਈ ਨਿਬੜ ਬਾਈ, ਟਾਂਗੇ ਗਏ ਲੱਗ।